ਅੰਮ੍ਰਿਤਸਰ ਦੀ ਇਸ ਵੇਲੇ ਬਹੁਤ ਬੁਰੀ ਹਾਲਤ ਹੈ।
ਹੂੰ ਹੂੰ
ਇਹਦੇ 'ਚ ਕੋਈ ਜ਼ਿਆਦਾ ਵਿਚਾਰ ਕਰਨ ਦੀ ਲੋੜ ਨਹੀਂ, ਬਾਹਰ ਜਾ ਕੇ ਸੜਕਾਂ 'ਚ ਦੇਖ ਲਓ। ਮੇਰਾ ਵੀ ਪੁਰਾਣੇ ਰੂਟ ਕਿਸਾਨਾਂ 'ਚ ਹੀ ਹੈ, ਮੇਰਾ ਪਰਿਵਾਰ ਵੀ ਕਿਸਾਨ ਪਰਿਵਾਰ 'ਚੋਂ ਹੀ ਨਿਕਲਿਆ। ਇਸ ਕਰਕੇ ਮੈਂ ਤਾਂ ਕਲੀਅਰਲੀ ਤਿੰਨ ਚਾਰ ਪ੍ਰਪੋਜ਼ਲ ਸ਼ੁਰੂ ਤੋਂ ਰੱਖੀਆਂ ਨੇ, ਜਿਹਦੇ ਨਾਲ ਸਾਡੇ ਕਿਸਾਨਾਂ ਦੀਆਂ ਆਮਦਨੀਆਂ ਵਧਣਗੀਆਂ। ਉਹ 'ਚ ਕੋਈ ਕੰਟਰੀਬਿਊਸ਼ਨ ਹੋਵੇ, ਉਹਦੇ ਉਹਦੇ 'ਚ ਕੋਈ ਐਡੀਸ਼ਨ ਕਰਨ, ਫੇਰ ਤਾਂ ਚੰਗੀ ਗੱਲ ਹੈ।
ਜਿੱਦਾਂ ਥੋੜ੍ਹਾ ਦੱਸ ਦਿਓ ਜੀ। ਜੀ ਹੂੰ ਹੂੰ
ਗੱਲ ਕਲੀਅਰਲੀ ਕਿਸਾਨਾਂ ਦੇ ਹੱਕ ਹੋਣੀ ਚਾਹੀਦੀ ਆ, ਪੋਲਿਟਿਕਸ ਨਹੀਂ ਖੇਡਣੀ ਚਾਹੀਦੀ। ਇਹ ਜਿਹੜੇ ਲੀਡਰਸ ਕਈ ਸੀਗੇ ਜਿਨ੍ਹਾਂ ਦੀ ਪੰਜ ਪੰਜ ਏਕੜ ਦੀ ਜ਼ਮੀਨਾਂ ਸੀ, ਕਹਿੰਦੇ ਅੱਜ ਕੱਲ੍ਹ ਤਾਂ ਕਾਫੀ ਜੇਬਾਂ ਜੂਬਾਂ ਗਰਮ ਹੋ ਗਈਆਂ ਨੇ, ਜ਼ਮੀਨਾਂ ਵੀ ਵਧ ਗਈਆਂ।
ਹਾਂ ਹਾਂ
ਤੇ ਅਗਰ ਇੰਨਾ ਕੁਛ ਹੀ ਵਿਕਾਸ ਕਰਵਾਤਾ ਆ ਤੇ ਅੰਮ੍ਰਿਤਸਰ ਦਾ ਵਿਕਾਸ ਨਾ ਹੋ ਗਿਆ ਹੁੰਦਾ? ਆਹ ਡਰੇਨ ਵਾਲੀ ਪ੍ਰੋਬਲਮ ਤੁਸੀਂ ਦੇਖੀ ਆ, ਸ਼ਰਮ ਵਾਲੀ ਗੱਲ ਹੈ।
ਲੋਕਾਂ ਨੂੰ ਲੱਭਣਾ ਤਾਂ ਨਹੀਂ ਪਏਗਾ ਬਾਅਦ ਚ ਵੀ ਤੁਸੀਂ ਦਿੱਲੀ ਜਾਂ ਕਿਤੇ ਹੋਰ ਨਿਕਲ ਗਏ, ਨਹੀਂ ਜੀ ਮੇਰੇ ਕੋਲ ਟਾਈਮ ਨਹੀਂ ਹੈਗਾ ਜੇ, ਲੋਕਾਂ ਨੂੰ ਲੱਭਣਾ ਤਾਂ ਨਹੀਂ ਪਏਗਾ ਜਿੱਤਣ ਤੋਂ ਬਾਅਦ?
ਇਹ ਸਰਵਿਸ ਆਪਣੀ ਛੱਤੀ ਸਾਲ ਖਤਮ ਕਰਕੇ ਮੈਂ ਇੱਥੇ ਹੀ ਆਇਆ ਤੇ ਇੱਥੇ ਪੂਰੀ ਦਫ਼ਤਰ ਚੱਲੂਗਾ।
ਹੂੰ
ਦਿੱਲੀ ਤੋਂ ਉਦੋਂ ਜਾਣਾ ਜਦ, ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਹੈ, ਹਾਂਜੀ, ਇਹ ਅਸੈਂਬਲੀ ਦੀ ਇਲੈਕਸ਼ਨ ਨਹੀਂ ਆ।
ਬਿਲਕੁਲ ਬਿਲਕੁਲ, ਉਦੋਂ ਜਾਣਾ ਹੀ ਪਏਗਾ, ਬਿਲਕੁਲ ਜਾਣਾ ਹੀ ਪਏਗਾ। ਹੂੰ ਹੂੰ ਹੂੰ
ਦਿੱਲੀ ਅਗਰ ਮੈਂ ਜਾਵਾਂਗਾ ਤੇ ਲੋਕਾਂ ਦੇ ਕੰਮ ਹੀ ਕਰਵਾਵਾਂਗਾ। ਕਿ ਜੀ ਆਇਆਂ ਨੂੰ, ਜਿਹੜਾ ਮਰਜ਼ੀ ਆਵੇ ਇੱਥੇ ਆਣ, ਇਹ ਗੁਰੂ ਨਗਰੀ ਹੈ। ਅਸੀਂ ਤਾਂ ਸਾਡੇ ਗੁਰੂ ਸਾਹਿਬ ਨੇ, ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅੰਮ੍ਰਿਤਸਰ ਦਾ ਬਹੁਤ ਵੱਡਾ ਦਿਲ ਆ, ਸਾਰਿਆਂ ਨੂੰ ਅਸੀਂ ਇੱਥੇ ਐਕਸੈਪਟ ਕਰਦੇ ਹਾਂ।
ਹੂੰ
ਗੁਰੂ ਸਾਹਿਬ ਜਦੋਂ ਗੁਰੂ ਨਗਰੀ ਵਸਾਈ ਸੀ, ਦੁਨੀਆ ਭਰ ਤੋਂ ਕਮਿਊਨਿਟੀਜ਼ ਇੱਥੇ ਸੈਟਲ ਹੋਈਆਂ ਤੇ ਇੰਡਸਟਰੀ, ਟ੍ਰੇਡ, ਐਗਰੀਕਲਚਰ ਉਹਨਾਂ ਦੀ ਬਣਾਈ ਹੋਈ।
ਜੀ। ਦੋਸਤੋ, ਲੋਕ ਸਭਾ ਚੋਣਾਂ ਦੀਆਂ ਤਰੀਕਾਂ ਜੋ ਜੋ ਕਰੀਬ ਆ ਰਹੀਆਂ ਹਨ, ਹਰ ਉਮੀਦਵਾਰ ਲੋਕਾਂ ਦੇ ਵਿੱਚ ਰਫਤਾਰ ਦੇ ਨਾਲ ਵਿਚਰਦਾ ਪਿਆ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਉਮੀਦਵਾਰ ਸਾਡੇ ਵਾਸਤੇ ਕੁਝ ਖਾਸ ਲਿਆ ਲਿਆ ਸਕਦਾ ਹੈ।
ਕੁਆਇਟ।
ਜਿਸ ਵਜ੍ਹਾ ਕਰਕੇ ਅਸੀਂ ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਕੁਝ ਖਾਸ ਇਸ ਤਰੀਕੇ ਦੇ ਨਾਲ ਹੀ ਦੇਖਣ ਨੂੰ ਮਿਲਦਾ ਪਿਆ। ਸਾਡੇ ਨਾਲ ਭਾਰਤੀ ਜਨਤਾ ਪਾਰਟੀ ਤੋਂ ਅੰਮ੍ਰਿਤਸਰ ਤੋਂ ਲੋਕ ਸਭਾ ਉਮੀਦਵਾਰ ਤਰਨਜੀਤ ਸੰਧੂ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਕਿਸ ਤਰ੍ਹਾਂ ਚੱਲਦਾ ਪਿਆ? ਕਿਉਂਕਿ ਲਗਾਤਾਰ ਰਫਤਾਰ ਵੱਧਦੀ ਜਾ ਰਹੀ, ਜੋ ਜੋ ਤਰੀਕ ਲੱਗ ਰਹੀ ਹੈ ਲੱਗ ਆ ਰਹੀ ਹੈ, ਕਿਸ ਤਰ੍ਹਾਂ ਚੱਲਦਾ ਪਿਆ?
ਮੇਰੇ ਖਿਆਲ 'ਚ ਤਾਂ ਬਹੁਤ ਅੱਛਾ ਚੱਲ ਰਿਹਾ ਔਰ ਮੇਰੀ ਅਪਰੋਚ ਸ਼ੁਰੂ ਤੋਂ ਹੀ ਇਹੋ ਹੀ ਰਹੀ ਹੈ ਔਰ ਫੋਕਸ ਰਹੀ ਹੈ ਕਿ ਅੰਮ੍ਰਿਤਸਰ ਦੀ ਇਸ ਵੇਲੇ ਬਹੁਤ ਬੁਰੀ ਹਾਲਤ ਹੈ।
ਹੂੰ ਜੀ ਹੂੰ ਹੂੰ
ਇਹਦੇ 'ਚ ਕੋਈ ਜ਼ਿਆਦਾ ਵਿਚਾਰ ਕਰਨ ਦੀ ਲੋੜ ਨਹੀਂ, ਬਾਹਰ ਜਾ ਕੇ ਸੜਕਾਂ 'ਚ ਦੇਖ ਲਓ, ਆਪਣੇ ਡੰਪ 'ਚ ਦੇਖ ਲਓ, ਇੱਥੇ ਡਰੇਨ 'ਚ ਦੇਖ ਲਓ, ਅਤੇ ਹੋਰ ਕਈ ਮਸਲੇ ਨੇ।
ਹੂੰ ਬਿਲਕੁਲ।
ਲਾਅ ਐਂਡ ਆਰਡਰ ਦਾ ਮਸਲਾ ਆ, ਆਪਣੇ ਨਸ਼ਿਆਂ ਦਾ ਮਸਲਾ ਆ, ਸਾਡੇ ਇੰਡਸਟਰੀ ਦਾ, ਐਗਰੀਕਲਚਰ ਦਾ, ਇਨਕਮਾਂ ਹੀ ਘਟਦੀਆਂ ਜਾ ਰਹੀਆਂ, ਅਨਇੰਪਲੋਇਮੈਂਟ ਹੋ ਰਹੀ ਹੈ।
ਹੂੰ
ਇਸ ਕਰਕੇ ਮੈਨੂੰ ਇਹ ਖੁਸ਼ੀ ਹੈ ਕਿ ਮੈਂ ਸ਼ੁਰੂ ਤੋਂ ਹੀ ਡਿਵੈਲਪਮੈਂਟ ਦੀ ਗੱਲ ਕਰਦਾ ਸੀ ਅਤੇ ਹੁਣ ਬਾਕੀ ਕੈਂਡੀਡੇਟ ਵੀ ਮਿੱਟੀ ਘੱਟਾ ਸੁੱਟਣ ਤੋਂ ਹਟ ਗਏ।
ਹੂੰ
ਹਟੇ ਤਾਂ ਨਹੀਂ ਆ, ਠੀਕ ਆ, ਆਦਤ ਆਦਤ 'ਤੇ ਮਜਬੂਰ ਹੁੰਦੇ ਆ, ਲੇਕਿਨ ਹੁਣ ਉਹ ਡਿਵੈਲਪਮੈਂਟ ਦੀ ਗੱਲ ਕਰਦੇ ਆ, ਕਹਿੰਦੇ ਅਸੀਂ ਬੜੀ ਪ੍ਰਗਤੀ ਲਿਆਤੀ ਆ। ਅਗਰ ਇੰਨੀ ਡਿਵੈਲਪਮੈਂਟ ਕਰ ਦਿੰਦੇ ਤਾਂ ਅੱਜ ਇਹੋ ਜਿਹੀਆਂ ਮੁਸ਼ਕਲਾਂ 'ਚ ਅਸੀਂ ਕਿਉਂ ਫਸੇ ਹੁੰਦੇ?
ਲੱਗਦਾ ਜਾਣਾ ਹੀ ਨਾ ਪੈਂਦਾ ਲੋਕਾਂ ਕੋਲੋਂ ਵੋਟ ਮੰਗਣ ਵਾਸਤੇ ਜੇ ਪਹਿਲਾਂ ਹੀ ਡਿਵੈਲਪਮੈਂਟ ਹੋ ਜਾਂਦੀ, ਪਹਿਲਾਂ ਹੀ ਮੁੱਦੇ ਹੱਲ ਹੋ ਜਾਂਦੇ, ਹਨਾ?
ਆ ਬਿਲਕੁਲ, ਮੈਂ ਤੇ ਡਿਵੈਲਪਮੈਂਟ ਕਰਕੇ ਆਇਆ। ਮੇਨ ਮੇਰਾ ਦੇਖੋ, ਪਹਿਲਾਂ ਵੀ ਪਬਲਿਕ ਸਰਵਿਸ ਕੀਤੀ ਆ, ਮੇਰੇ ਪਰਿਵਾਰ ਨੇ ਵੀ ਕੀਤੀ ਆ, ਤੇ ਮੇਰਾ ਲਕਸ਼ ਸਿੱਧਾ ਅੰਮ੍ਰਿਤਸਰ ਨੂੰ ਉੱਤੇ ਖਿੱਚਣਾ ਆ।
ਹੂੰ ਹੂੰ
ਤੇ ਅਗਰ ਅਸੀਂ ਐਤਕਾਂ ਮਿਸ ਕਰ ਗਏ ਤੇ ਫਿਰ ਅਸੀਂ ਪਿੱਛੇ ਹੀ ਰਵਾਂਗੇ।
ਹੂੰ ਹੂੰ
ਤੇ ਐਤਕਾਂ ਮੈਨੂੰ ਲੱਗਦਾ ਕਿ ਲੋਕ ਇਹ ਦੇਖ ਰਹੇ ਨੇ ਤੇ ਸੋਚ ਰਹੇ ਨੇ।
ਹੂੰ ਅੱਛਾ ਸੰਧੂ ਸਾਹਿਬ, ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਪਹਿਲਾਂ ਲਗਾਤਾਰ ਵਿਰੋਧ ਹੁੰਦਾ ਪਿਆ ਸੀ, ਹੁਣ ਥੋੜ੍ਹਾ ਜਿਹਾ ਘਟਦਾ ਨਜ਼ਰ ਆ ਰਿਹਾ। ਕਿ ਲੋਕਾਂ ਨੂੰ ਸਮਝ ਲੱਗਦੀ ਪਈ ਹੈ ਕਿ ਜੋ ਅਸੀਂ ਲਿਆਉਣਾ ਚਾਹੁੰਦੇ ਆ ਉਹ ਲੋਕ ਐਕਸੈਪਟ ਕਰਦੇ ਪਏ ਨੇ ਕਿ ਇਹ ਕੁਝ ਆਉਣਾ ਚਾਹੀਦਾ?
ਦੇਖੋ, ਮੈਨੂੰ ਤੇ ਜਿਹੜਾ ਹਾਲੇ ਤੱਕ ਜੋ ਵੀ ਲੱਗਾ ਆ, ਇਹ ਵਿਰੋਧ ਦਾ ਰੌਲਾ ਰੱਪਾ ਜ਼ਿਆਦਾ ਆ।
ਹੂੰ
ਇਹ ਵਿਰੋਧ ਕੋਈ ਅਸੂਲ ਤੇ ਇਸ਼ੂ ਤੇ ਹੋਣਾ ਚਾਹੀਦਾ ਕਿ ਤੁਸੀਂ ਕਿਸੇ ਦਾ ਡੈਮੋਕ੍ਰੈਟਿਕ ਹੱਕ ਹੀ ਨਾ ਦਿਓ ਜੀ, ਸੜਕਾਂ 'ਚ ਆ ਕੇ ਲੈ ਅਸੀਂ ਨਹੀਂ ਜਾਣ ਦੇਣਾ, ਇਹ ਤਾਂ ਕੋਈ ਗੱਲ ਨਹੀਂ ਬਣਦੀ।
ਹੂੰ ਹੂੰ
ਮੈਂ ਸਿੱਧੀ ਡਿਵੈਲਪਮੈਂਟ ਦੀ ਗੱਲ ਕਰਦਾ, ਖਾਸ ਤੌਰ ਤੇ ਆਪਣੇ ਪੇਂਡੂ ਇਲਾਕਿਆਂ ਦੀ। ਸਾਡੇ ਜਿਹੜੇ ਕਿਸਾਨ ਨੇ, ਮੇਰਾ ਵੀ ਪੁਰਾਣੇ ਰੂਟ ਕਿਸਾਨਾਂ 'ਚ ਹੀ ਆ, ਮੇਰਾ ਪਰਿਵਾਰ ਵੀ ਕਿਸਾਨ ਪਰਿਵਾਰ 'ਚੋਂ ਹੀ ਨਿਕਲਿਆ ਹੈ।
ਜੀ
ਤੇ ਇਸ ਕਰਕੇ ਮੈਂ ਤਾਂ ਕਲੀਅਰਲੀ ਤਿੰਨ ਚਾਰ ਪ੍ਰਪੋਜ਼ਲ ਸ਼ੁਰੂ ਤੋਂ ਰੱਖੀਆਂ ਨੇ
ਜੀ
ਜਿਹਦੇ ਨਾਲ ਸਾਡੇ ਕਿਸਾਨਾਂ ਦੀਆਂ ਆਮਦਨੀਆਂ ਵਧਣਗੀਆਂ। ਉਹਦੇ 'ਚ ਕੋਈ ਵਿਚਾਰ ਵਿਮਰਸ਼ ਹੋਵੇ, ਉਹ 'ਚ ਕੋਈ ਕੰਟਰੀਬਿਊਸ਼ਨ ਹੋਵੇ, ਉਹਦੇ ਉਹਦੇ 'ਚ ਕੋਈ ਐਡੀਸ਼ਨ ਕਰਨ, ਫੇਰ ਤਾਂ ਚੰਗੀ ਗੱਲ ਹੈ।
ਜਿੱਦਾਂ ਥੋੜ੍ਹਾ ਦੱਸ ਦਿਓ। ਜੀ ਜੀ। ਹੂੰ
ਮੈਨੂੰ ਨਹੀਂ, ਮੈਂ ਤੇ ਮੈਂ ਤਾਂ ਉਹਨਾਂ ਨੂੰ ਨਿਮੰਤਰਣ ਵੀ ਭੇਜਿਆ ਸੀ ਕਿ ਭਾਈ ਮੇਰੇ ਨਾਲ ਆ ਕੇ ਗੱਲ ਕਰ ਦਿਓ। ਹਾਂ, ਸੜਕਾਂ 'ਚ ਪਬਲਿਸਿਟੀ ਕੈਮਰਿਆਂ ਨਾਲ, ਇਹ ਤਾਂ ਫਿਰ ਗੱਲਬਾਤ ਨਹੀਂ ਹੈ, ਇਹ ਤਾਂ ਪੋਲੀਟਿਕਸ ਖੇਡ ਰਹੇ ਹੋ। ਮੈਂ ਪੋਲੀਟਿਕਸ ਨਹੀਂ ਖੇਡਣਾ ਚਾਹੁੰਦਾ। ਦੇਖੋ, ਮੈਂ ਪਹਿਲੀ ਫਰਵਰੀ ਨੂੰ ਰਿਟਾਇਰ ਹੋਇਆ, ਸਿੱਧਾ ਮੈਂ ਆਪਣੇ ਘਰ ਅੰਮ੍ਰਿਤਸਰ ਆਇਆ। ਅੰਮ੍ਰਿਤਸਰ ਦੀ ਭਲਾਈ ਚਾਹੁੰਦੇ ਹਾਂ।
ਹੂੰ
ਬੜਾ ਕਲੀਅਰਲੀ ਅਗਰ ਉਹਦੇ 'ਚ ਕੋਈ ਕੰਟਰੀਬਿਊਸ਼ਨ ਕਰ ਸਕਦੇ ਤਾਂ ਮੈਂ ਤਾਂ ਗੱਲ ਕਰਨ ਨੂੰ ਬਿਲਕੁਲ ਤਿਆਰ ਹਾਂ। ਔਰ ਕੱਲ੍ਹ ਨੂੰ ਅਗਰ ਸਿੱਧਾ ਸਾਫ ਸੁਥਰਾ
ਹੂੰ
ਵਿਚੋਲਾ ਚਾਹੀਦਾ, ਉਹਦੇ ਲਈ ਵੀ ਮੈਂ ਤਿਆਰ ਹਾਂ। ਲੇਕਿਨ ਗੱਲ ਕਲੀਅਰਲੀ ਕਿਸਾਨਾਂ ਦੇ ਹੱਕ 'ਚ ਹੋਣੀ ਚਾਹੀਦੀ ਆ, ਇਹ ਪੋਲੀਟਿਕਸ ਨਹੀਂ ਖੇਡਣੀ ਚਾਹੀਦੀ ਆ।
ਹੂੰ
ਮੈਂ ਤਾਂ ਇਹ ਵੀ ਸੁਣਿਆ ਜਿਨ੍ਹਾਂ ਦੀਆਂ ਇਹ ਜਿਹੜੇ ਲੀਡਰ ਕਈ ਸੀਗੇ ਜਿਨ੍ਹਾਂ ਦੀ ਪੰਜ ਪੰਜ ਏਕੜ ਦੀ ਜ਼ਮੀਨਾਂ ਸੀ, ਕਹਿੰਦੇ ਅੱਜ ਕੱਲ੍ਹ ਤਾਂ ਕਾਫੀ ਜੇਬਾਂ ਜੂਬਾਂ ਗਰਮ ਹੋ ਗਈਆਂ ਨੇ, ਜ਼ਮੀਨਾਂ ਵੀ ਵੱਧ ਗਈਆਂ।
ਹਾਂ ਜੀ।
ਇਹੋ ਜਿਹੇ ਕੰਮ ਕਰਨੇ ਤਾਂ ਗਲਤ ਗੱਲ ਹੈ ਯਾਰ। ਦੇਖੋ, ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ ਜਾਂ ਯੂਨੀਅਨ ਵਧਾਵੇ, ਆਬਜੈਕਟਿਵ ਕਲੀਅਰ ਆ ਕਿ ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ।
ਹੂੰ ਹੂੰ ਲੱਗਦਾ ਹੈ ਕਿ ਪੰਜਾਬ ਦੇ ਨਾਲ ਹਰ ਵਾਰ ਧੋਖਾ ਹੋ ਜਾਂਦਾ, ਖਾਸ ਕਰਕੇ ਅੰਮ੍ਰਿਤਸਰ ਦੇ ਨਾਲ ਹਰ ਵਾਰ ਧੋਖਾ ਹੋ ਜਾਂਦਾ। ਇਸ ਵਾਰ ਅਸੀਂ ਕੀ ਆਸ਼ਵਾਸਨ ਦਿੰਦੇ ਕਿ ਇਸ ਵਾਰੀ ਧੋਖਾ ਨਹੀਂ ਹੋਏਗਾ ਲੋਕਾਂ ਦੇ ਨਾਲ?
ਇਹ ਭਾਜੀ, ਇਹ ਧੋਖਾ ਕਿਉਂ ਹੁੰਦਾ ਆ? ਤੇ ਅਗਰ ਇੰਨਾ ਕੁਛ ਹੀ ਵਿਕਾਸ ਕਰਵਾਤਾ ਆ ਤੇ ਅੰਮ੍ਰਿਤਸਰ ਦਾ ਵਿਕਾਸ ਨਾ ਹੋ ਗਿਆ ਹੁੰਦਾ?
ਹੂੰ ਹੂੰ
ਆ ਡਰੇਨ ਵਾਲੀ ਪ੍ਰੋਬਲਮ ਤੁਸੀਂ ਦੇਖੀ ਆ ਡੰਪ 'ਚ, ਉੱਦਣ ਮੈਂ ਗਿਆ, ਸ਼ਰਮ ਵਾਲੀ ਗੱਲ। ਹੋਰ ਤੁਸੀਂ ਦੇਖੋ, ਲਾਅ ਐਂਡ ਆਰਡਰ ਸਾਹਮਣੇ ਆ ਲੋਕਾਂ ਦੇ, ਇਨਕਮਾਂ ਘਟ ਰਹੀਆਂ ਨੇ, ਅਨਐਮਪਲੋਇਮੈਂਟ ਵੱਧ ਰਹੀ ਆ, ਤੇ ਫਿਰ ਅਗਰ ਇੰਨਾ ਹੀ ਇਹਨਾਂ ਨੇ ਉਹ ਪੇਜ ਵੱਡਾ ਜਿਹਾ ਕੱਢ ਕੇ ਝੂਠ ਬੋਲਣਾ ਤਾਂ ਬੰਦ ਕਰਨਾ ਚਾਹੀਦਾ ਨਾ।
ਡਰੇਨ ਨੂੰ ਲੈ ਕੇ ਸਵਾਲ ਕੀਤੇ ਜਾਂਦੇ ਜਦੋਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਸੈਂਟਰ ਕਰੇ ਕੁਛ ਤੇ ਕਰੇ, ਕਿਉਂਕਿ ਇਹ ਪਾਕਿਸਤਾਨ ਦੇ ਨਾਲ ਅਟੈਚ ਹੈ ਇਹ ਜਿਹੜਾ ਡਰੇਨ ਹੈ।
ਇਸ ਤਰ੍ਹਾਂ ਆ, ਕਦੀ ਤੇ ਪੂਰਾ ਕ੍ਰੈਡਿਟ ਲੈਂਦੇ ਆ, ਮੈਂ ਠੀਕ ਕਰਵਾਤਾ, ਤੇ ਜਦੋਂ ਖਰਾਬ ਹੁੰਦਾ ਫਿਰ ਸੈਂਟਰ 'ਚ ਪਾ ਜਾਂਦੇ ਆ। ਜਿਹੜਾ ਇਸ਼ਤਿਹਾਰ ਪੂਰਾ ਪੇਜ ਪੜ੍ਹ ਲਓ, ਉਹ ਸਾਰੀਆਂ ਸੈਂਟਰ ਦੀਆਂ ਸਕੀਮਾਂ ਆਪਣੀ ਬੋਝੇ 'ਚ ਪਾਈਆਂ ਹੋਈਆਂ ਹੈਂ।
ਹੂੰ
ਉਦੋਂ ਦੀ ਸ਼ਰਮ ਨਹੀਂ ਆਉਂਦੀ? ਜਦੋਂ ਕੋਈ ਦੂਜੀ ਗੱਲ ਹੁੰਦੀ ਆ ਫਿਰ ਫਟਾਫਟ ਕਹਿ ਦਿੰਦੇ ਆ ਇਹ ਪਾਕਿਸਤਾਨ ਨੂੰ ਜਾਂਦੀ ਆ। ਉਹ ਭਾਈ, ਅੱਜ ਕੱਲ੍ਹ ਦੀ ਟੈਕਨੋਲੋਜੀ ਇੰਨੀ ਐਡਵਾਂਸ ਆ, ਉਹ ਪਾਣੀ ਤੇ ਇੱਥੋਂ ਜਾਂਦਾ ਨਾ ਪਹਿਲਾਂ ਕੋਈ ਸੀਵਰੇਜ ਟਰੀਟਮੈਂਟ ਪਲਾਂਟ।
ਹੂੰ ਹੂੰ
ਤੁਸੀਂ ਆਪ ਵੀ ਉੱਥੇ ਗਏ ਹੋ ਡੰਪ 'ਚ, ਉੱਥੇ ਪਲਾਂਟ ਲੱਗੇ ਹੋਏ ਆ, ਹੈਂ, ਉਹਨਾਂ ਦੇ ਜੰਗ ਲੱਗਿਆ, ਕੰਡਮ ਹੋਏ ਹੋਏ ਨੇ, ਤੇ ਉਹਦੇ ਪੈਸੇ ਹਲੇ ਵੀ ਦਿੱਤੇ ਜਾ ਰਹੇ ਨੇ।
ਹੂੰ ਕੰਡਮ ਹੋ ਚੁੱਕਾ। ਹੂੰ
ਇਹ ਕਾਂਗਰਸ ਦੇ ਟਾਈਮ ਤੇ ਵੀ ਸੀਗਾ। ਤੇ ਇਹ ਜਿਹੜੇ ਗਫਲੇ ਹੋਏ ਨੇ, ਇਹਦਾ ਤੇ ਜਵਾਬ ਦੇਣਾ ਚਾਹੀਦਾ ਨਾ।
ਹੂੰ
ਸੋ ਮੈਂ ਤੁਹਾਨੂੰ ਵਾਪਸ ਉਹਦੇ ਤੇ ਹੀ ਕਹਿਣਾ ਕਿ ਇਹ ਧੋਖਾ ਤਾਂ ਹੁੰਦਾ ਕਿ ਅਸੀਂ ਅਕਾਊਂਟੇਬਿਲਿਟੀ ਨਹੀਂ ਲੈਂਦੇ।
ਹੂੰ
ਇਹ ਅਕਾਊਂਟੇਬਿਲਿਟੀ ਲੈਣੀ ਚਾਹੀਦੀ ਆ ਉਹਨਾਂ ਕੋਲੋਂ ਵੀ, ਤੇ ਅਗਰ ਮੈਂ ਐਮਪੀ ਬਣਦਾ ਮੇਰੇ ਕੋਲੋਂ ਵੀ।
ਬਿਲਕੁਲ।
ਠੀਕ ਹੈ ਨਾ? ਜਿਹੜੇ ਮੈਂ ਪੰਜ ਸਾਲ ਅਮਰੀਕਾ 'ਚ ਕੀਤੇ ਆ ਸਰਵਿਸ, ਉਹਦੀ ਅਕਾਊਂਟੇਬਿਲਿਟੀ ਹੈਗੀ ਨਾ, ਸਾਹਮਣੇ ਦਿਸਦਾ ਕੀ ਕੀਤਾ, ਤੇ ਅਕਾਊਂਟੇਬਿਲਿਟੀ ਸਭ ਤੋਂ ਇੰਪੋਰਟੈਂਟ।
ਅੱਛਾ ਸੰਧੂ ਸਾਹਿਬ, ਟਾਈਮ ਦੀ ਕਿੰਨੀ ਕੁ ਅਹਿਮੀਅਤ ਸਮਝਦੇ ਹਾਂ ਅਸੀਂ ਜਦੋਂ ਕੋਈ ਲੋਕ ਜਦੋਂ ਪਹਿਲਾਂ ਤਾਂ ਜਿ- ਜਦੋਂ ਇਲੈਕਸ਼ਨ ਹੁੰਦੇ ਨੇ ਉਦੋਂ ਤੇ ਹਰ ਕੋਈ ਮਿਲਦਾ ਹੈ, ਜਦੋਂ ਇਲੈਕਸ਼ਨ ਜਿੱਤ ਜਾਂਦਾ ਕੋਈ ਐਮਪੀ ਜਾਂ ਐਮਐਲਏ ਬਣ ਜਾਂਦਾ, ਉਸ ਤੋਂ ਬਾਅਦ ਲੋਕਾਂ ਨੂੰ ਲਾਈਨਾਂ 'ਚ ਬੈਠਣਾ ਪੈਂਦਾ, ਇੰਤਜ਼ਾਰ ਕਰਨਾ ਪੈਂਦਾ ਕਿ ਕਦੋਂ ਸਾਡੀ ਵਾਰੀ ਆਏਗੀ, ਕਦੋਂ ਅਸੀਂ ਮਿਲ ਸਕਾਂਗੇ। ਲੱਗਦਾ ਕਿ ਟਾਈਮ ਨੂੰ ਖਾਸ ਮਹੱਤਤਾ ਦਿੱਤੀ ਜਾਂ ਦੇਣੀ ਚਾਹੀਦੀ ਹੈ ਬਾਅਦ ਤੋਂ ਵੀ, ਬਾਅਦ ਵਿੱਚ ਵੀ?
ਦੇਖੋ, ਮੇਰਾ ਤਾਂ ਪਬਲਿਕ ਸਰਵਿਸ ਛੱਤੀ ਸਾਲ ਦੀ ਦਿਖਾਉਂਦੀ ਹੈ ਕਿ ਕਿਸ ਤਰ੍ਹਾਂ ਮੈਂ ਡਿਲੀਵਰ ਕੀਤਾ, ਕੀ ਕੀਤਾ।
ਜੀ।
ਮੈਂ ਤੇ ਆਪਣੇ ਵਾਪਸ ਘਰ ਆਇਆ ਤੇ ਚੌਵੀ ਬਾਈ ਸੱਤ, ਚੌਵੀ ਘੰਟੇ ਇਹੋ ਹੀ ਘਰ ਹੈ, ਇੱਥੇ ਹੀ ਦਫ਼ਤਰ ਰੱਖਣਾ, ਤੇ ਅਸੀਂ ਹੈਲਪਲਾਈਨ ਵੀ ਲਾਤੀ ਆ ਜਿਹੜੀ ਚੌਵੀ ਘੰਟੇ ਕਦੀ ਵੀ ਕੋਈ ਟੈਲੀਫੋਨ ਕਰੂਗਾ ਰਿਸਪੌਂਸ ਆਊਗੀ।
ਹੂੰ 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 ਮੇਰੇ ਸਿੱਧੇ ਤੌਰ ਤੇ ਸਵਾਲ ਹੈ ਕਿ ਲੋਕਾਂ ਨੂੰ ਲੱਭਣਾ ਤਾਂ ਨਹੀਂ ਪਏਗਾ ਬਾਅਦ 'ਚ?
ਵੀ ਤੁਸੀਂ ਦਿੱਲੀ ਜਾਂ ਕਿਤੇ ਹੋਰ ਨਿਕਲ ਗਏ, ਨਹੀਂ ਜੀ ਮੇਰੇ ਕੋਲ ਟਾਈਮ ਨਹੀਂ ਹੈਗਾ ਅਜੇ, ਲੋਕਾਂ ਨੂੰ ਲੱਭਣਾ ਤਾਂ ਨਹੀਂ ਪਏਗਾ ਜਿੱਤਣ ਤੋਂ ਬਾਅਦ?
ਇਹ ਇਸ ਤਰ੍ਹਾਂ ਆ ਕਿ ਤਿੰਨ ਸੌ ਤਿਹੱਤਰ ਗ੍ਰੀਨ ਐਵਨਿਊ ਸਮੁੰਦਰੀ ਹਾਊਸ ਮੇਰਾ ਘਰ ਆ ਜੀ, ਤੇ ਸਰਵਿਸ ਆਪਣੀ ਛੱਤੀ ਸਾਲ ਖਤਮ ਕਰਕੇ ਮੈਂ ਇੱਥੇ ਹੀ ਆਇਆ ਤੇ ਇੱਥੇ ਪੂਰੀ ਦਫ਼ਤਰ ਚੱਲੂਗਾ।
ਜੀ ਹੂੰ
ਦਿੱਲੀ ਤੋਂ ਉਦੋਂ ਜਾਣਾ ਜਦੋਂ, ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਹੈ, ਹਾਂਜੀ, ਇਹ ਅਸੈਂਬਲੀ ਦੀ ਇਲੈਕਸ਼ਨ ਨਹੀਂ ਆ।
ਬਿਲਕੁਲ ਬਿਲਕੁਲ, ਉਦੋਂ ਜਾਣਾ ਹੀ ਪਏਗਾ, ਬਿਲਕੁਲ ਜਾਣਾ ਹੀ ਪਏਗਾ। ਹੂੰ ਹੂੰ ਹੂੰ
ਤੇ ਦਿੱਲੀ ਅਗਰ ਮੈਂ ਜਾਵਾਂਗਾ ਤੇ ਲੋਕਾਂ ਦੇ ਕੰਮ ਹੀ ਕਰਵਾਵਾਂਗਾ ਤੇ ਵਾਪਸ ਅੰਮ੍ਰਿਤਸਰ ਹੋਵਾਂਗੇ।
ਹੂੰ ਹੂੰ
ਤੇ ਅੱਜ ਕੱਲ੍ਹ ਤੇ ਕਿਤੇ ਵੀ ਤੁਸੀਂ ਹੋ ਫਟਾਫਟ ਗੱਲ ਹੋ ਜਾਂਦੀ ਆ, ਠੀਕ ਹੈ ਨਾ ਜੀ।
ਹੂੰ
ਤੇ ਇਹ ਜਿੱਤੀਏ ਜਾਂ ਹਾਰੀਏ, ਰਹਿਣਾ ਤਾਂ ਆਪਣੇ ਘਰ 'ਚ ਹੀ ਆ।
ਹੂੰ
ਇਹ ਮੈਂ ਤੁਹਾਨੂੰ ਬਹੁਤ ਕਲੀਅਰਲੀ ਸਪਸ਼ਟ ਕਰ ਦਿੰਦਾ।
ਅੱਛਾ, ਪੈਂਤੀ ਛੱਤੀ ਸਾਲ ਬਾਅਦ ਤੁਸੀਂ ਇੱਥੇ ਪਹੁੰਚੇ ਜੀ ਅੰਮ੍ਰਿਤਸਰ ਦੇ ਵਿੱਚ, ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਹੋ ਰਹੀ ਕਿ ਲੋਕਾਂ ਨੂੰ ਵਿੱਚ ਵਿਚਰਨ ਵਾਸਤੇ ਜਦੋਜਹਿਦ ਕਰਨੀ ਪੈ ਰਹੀ ਹੈ, ਕਿਉਂਕਿ ਲੋਕ ਜਾਣਦੇ ਨਹੀਂ ਸੀ ਪਹਿਲਾਂ, ਉਹਦੇ ਵਾਸਤੇ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ?
ਤੁਹਾਨੂੰ ਲੱਗਦਾ ਆ ਮੇਰੀ ਬੋਲੀ 'ਚੋਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਹੋਊਗੀ? ਹਾਂ, ਲੋਕਾਂ ਨੂੰ ਮਿਲ ਰਹੇ ਆ। ਇਹ ਤੇ ਜਿਹੜੇ ਕਲੇਮ ਕਰਦੇ ਨੇ ਕਿ ਅਸੀਂ ਇੱਥੋਂ ਦੇ ਆ, ਕੋਈ ਤਰਨਤਾਰਨ ਤੋਂ ਉੱਠ ਕੇ ਆ ਗਿਆ, ਕਿਦਾ ਕਿਸੇ ਦਾ ਪਿਛੋਕੜ ਜਲੰਧਰ ਦਾ ਆਇਆ, ਕਿਸੇ ਦਾ ਪਟਿਆਲੇ ਦਾ ਆਇਆ।
ਹੂੰ ਹੂੰ ਹੂੰ
ਅੰਮ੍ਰਿਤਸਰ ਤਾਂ ਬਹੁਤ ਵੱਡਾ ਦਿਲ ਆ, ਸਾਰਿਆਂ ਨੂੰ ਐਕਸੈਪਟ ਕੀਤਾ।
ਬਿਲਕੁਲ। ਹੂੰ ਹੂੰ
ਮੇਰੇ ਤਾਂ ਦਾਦਾ ਜੀ ਮਾਝੇ ਦੇ ਸੀ, ਸਰਦਾਰ ਬਿਸ਼ਨ ਸਿੰਘ ਸਮੁੰਦਰੀ, ਇੱਥੋਂ ਦੀ ਸਰਵਿਸ ਸਭ ਨੂੰ ਪਤਾ ਆ ਜੀ।
ਜੀ ਹੂੰ ਹੂੰ
ਤੇ ਮੈਂ ਵੀ ਵਾਪਸ ਇੱਥੇ ਘਰ ਆਇਆ। ਦੇਖੋ, ਫੌਜੀ ਜਦੋਂ ਵਾਪਸ ਆਉਂਦਾ ਪੈਂਤੀ ਛੱਤੀ ਸਾਲ ਕਰਕੇ, ਕਦੀ ਅਸੀਂ ਉਹਨੂੰ ਪੁੱਛਦੇ ਹਾਂ ਤੇ ਯਾਰ ਤੂੰ ਸਿਰਫ ਅੰਮ੍ਰਿਤਸਰ ਕਿਉਂ ਨਹੀਂ ਸੀਗਾ?
ਜੀ
ਮੈਂ ਹਰ ਸਾਲ ਅੰਮ੍ਰਿਤਸਰ ਆਉਂਦਾ ਰਿਹਾ, ਲੇਕਿਨ ਮੇਰਾ ਜਿਹੜਾ ਐਕਸਪੀਰੀਅੰਸ ਆ, ਜਿਹੜੇ ਮੈਂ ਇਸ਼ੂਜ਼ ਦੀ ਗੱਲ ਕਰ ਰਿਹਾ, ਉਹ ਅੰਮ੍ਰਿਤਸਰ ਦਿਆਂ ਦੀ ਕਰ ਰਿਹਾ ਨਾ, ਕਿ ਜਿਹੜੇ ਲੋਕਾਂ ਨੂੰ ਟੱਚ ਕਰਨਗੇ।
ਹੂੰ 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 ਜੀ।
ਤੇ ਜਿਹੜਾ ਬਾਹਰ ਦਾ ਮੇਰੇ ਕੰਟੈਕਟਸ ਨੇ ਉਹ ਅੰਮ੍ਰਿਤਸਰ ਲਈ ਕੰਮ ਆਉਣੇ।
ਹੂੰ ਹੂੰ
ਤੇ ਇਸ ਕਰਕੇ ਕਿਤੇ ਨਹੀਂ ਕੋਈ ਲੱਭਣਾ ਪੈਣਾ, ਇੱਥੇ ਬੈਠੇ ਆ, ਇੱਥੇ ਹੀ ਰਹਿਣਾ ਆ, ਇਹ ਆਪਣਾ ਘਰ ਆ।
ਹੂੰ ਹੂੰ
ਲੇਕਿਨ ਆਹ ਸਾਰਾ ਜਿਹੜਾ ਗੋਲਮਾਲ ਜਿਹਾ ਕਰਦੇ ਰਹਿੰਦੇ ਨੇ, ਇਹ ਕਰਕੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਨੂੰ ਕੀ ਕੀਤਾ ਉਹ ਤੁਸੀਂ ਇੱਕ ਵਾਰੀ ਪੁੱਛੋ ਇਹਨਾਂ ਨੂੰ।
ਹੂੰ ਹੂੰ।
ਹਾਂਜੀ,
ਅੱਛਾ, ਕੇਜਰੀਵਾਲ ਸਾਹਿਬ ਆ ਰਹੇ ਅੱਜ, ਵੋਟ ਬੈਂਕ ਵਿੱਚ ਕਟੌਤੀ ਹੋ ਸਕਦੀ ਹੈ? ਕਿਉਂਕਿ ਕੇਜਰੀਵਾਲ ਕਹਿੰਦੇ ਨੇ ਕਿ ਜਦੋਂ ਮੈਂ ਆਊਂਗਾ ਮੈਦਾਨ ਦੇ ਵਿੱਚ ਤਾਂ ਫਿਰ ਲੋਕਾਂ ਨੂੰ ਪਤਾ ਲੱਗੇਗਾ ਕੀ ਕੁਝ ਹੋਇਆ।
ਦੇਖੋ, ਜੀ ਆਇਆਂ ਨੂੰ, ਜਿਹੜਾ ਮਰਜ਼ੀ ਆਵੇ ਇੱਥੇ ਆਉਣ, ਇਹ ਗੁਰੂ ਨਗਰੀ ਹੈ। ਅਸੀਂ ਤਾਂ ਸਾਡੇ ਗੁਰੂ ਸਾਹਿਬ ਨੇ, ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅੰਮ੍ਰਿਤਸਰ ਦਾ ਬਹੁਤ ਵੱਡਾ ਦਿਲ ਆ, ਸਾਰਿਆਂ ਨੂੰ ਅਸੀਂ ਇੱਥੇ ਐਕਸੈਪਟ ਕਰਦੇ ਹਾਂ।
ਹੂੰ
ਗੁਰੂ ਸਾਹਿਬ ਨੇ ਜਦੋਂ ਗੁਰੂ ਨਗਰੀ ਵਸਾਈ ਸੀ, ਦੁਨੀਆ ਭਰ ਤੋਂ ਕਮਿਊਨਿਟੀਜ਼ ਇੱਥੇ ਸੈਟਲ ਹੋਈਆਂ ਤੇ ਇੰਡਸਟਰੀ, ਟ੍ਰੇਡ, ਐਗਰੀਕਲਚਰ ਉਹਨਾਂ ਦੀ ਬਣਾਈ ਹੋਈ ਹੈ।
ਜੀ
ਦੇਖੋ, ਇੱਥੋਂ ਦੇ ਅੰਮ੍ਰਿਤਸਰ ਮੈਡੀਕਲ ਕਾਲਜ ਦੇ ਡਾਕਟਰ ਪੜ੍ਹੇ ਹੋਏ, ਉਹ ਇਕੱਠੇ ਹੋ ਕੇ ਅਮਰੀਕਾ 'ਚ ਉਹਨਾਂ ਨੇ ਦੋ ਦਵਾਈਆਂ ਜਿਹੜੀਆਂ ਇਸ ਵੇਲੇ ਸਕਸੈਸਫੁਲ ਨੇ ਅਮਰੀਕਾ 'ਚ, ਇੱਕ ਨੱਕ ਦੀ ਡ੍ਰੌਪਸ ਤੇ ਇੱਕ ਟੀਕਾ, ਦੋਵੇਂ ਖਰੀਦ ਕੇ ਅੰਮ੍ਰਿਤਸਰ ਲਈ ਮੁਫਤ ਭੇਜ ਰਹੇ ਨੇ।
ਹੂੰ ਹੂੰ
ਜਿਹੜਾ ਸਭ ਤੋਂ ਵੱਡਾ ਅਮਰੀਕਾ 'ਚ ਡਾਕਟਰ ਆ ਵਾਈਟ ਹਾਊਸ, ਰਾਹੁਲ ਗੁਪਤਾ, ਉਹ ਸਾਡੇ ਪੰਜਾਬੀ ਹੈ, ਉਹਨੂੰ ਵੀ ਕੰਸਲਟ ਕੀਤਾ ਤੇ ਡਾਕਟਰ ਲਖਨਪਾਲ, ਡਾਕਟਰ ਸਕਸੇਰੀਆ, ਇਹ ਸਾਰੇ ਮਿਲ ਕੇ ਇੱਥੋਂ ਡਾਕਟਰ ਭਾਟੀਆ, ਇਸ ਤਰ੍ਹਾਂ ਦੀਆਂ ਚੀਜ਼ਾਂ ਤਾਂ ਅਗਰ ਮੈਂ ਦੋ ਮਹੀਨਿਆਂ 'ਚ ਹੀ ਕਰ ਲਈਆਂ।
ਜੀ ਹੂੰ ਹੂੰ ਤੇਰਾਂ ਕਿਹਦੀਆਂ ਹੋਣਗੀਆਂ ਤੇ ਜ਼ੀਰੋ ਕਿਹਦੀ ਹੋਏਗੀ?
ਇਹ ਤੇ ਦੇਖੋ, ਇਹ ਤਾਂ ਵੋਟਰ ਡਿਸਾਈਡ ਕਰੂਗਾ। ਇਹ ਤੇਰਾਂ ਜ਼ੀਰੋ ਕਹਿਣ ਨਾਲ ਕੀ ਗੱਲ ਬਣਦੀ ਆ।
ਹੂੰ
ਅੰਮ੍ਰਿਤਸਰ ਦੀ ਤੇ ਐਤਕਾਂ ਨਬਜ਼ ਤੁਸੀਂ ਜਾ ਕੇ ਦੇਖ ਲਓ, ਇਹ ਜਿੰਨੇ ਵੀ ਆਪਣੇ ਆਪ ਨੂੰ ਭਲਵਾਨ ਸਮਝਦੇ ਨੇ, ਇਹ ਐਤਕਾਂ ਸਾਰੇ ਐਕਸਪੋਜ਼ ਹੋਣੇ ਆ ਔਰ ਇਹਨਾਂ ਦੀ ਵੋਟਰ ਨੇ ਅਕਾਊਂਟੇਬਿਲਿਟੀ ਲੈਣੀ।
ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ ਤਾਂ ਪੂਰੇ ਅੰਮ੍ਰਿਤਸਰ ਨੂੰ ਸਜਾ ਦਿੱਤਾ ਗਿਆ ਸੀ। ਲੱਗਦਾ ਕਿ ਹੁਣ ਉਹ ਕੁਝ ਨਜ਼ਰ ਆ ਰਿਹਾ ਇਸ ਵਕਤ। ਜਿਹੜੀਆਂ ਪੁਲ ਦੇ ਥੱਲੇ ਲਾਈਟਾਂ ਲੱਗੀਆਂ ਹੋਈਆਂ ਸੀ, ਜਦੋਂ ਤਿਰੰਗੇ ਦੇ ਲਾਈਟਾਂ ਲੱਗੀਆਂ ਸੀ, ਇੱਕ ਕਰੋੜ ਤੇ ਪੈਂਤੀ ਲੱਖ ਦੇ ਕਰੀਬ ਲਾਈਟਾਂ ਸੀ, ਉਹ ਸਾਰੀਆਂ ਲਾਈਟਾਂ ਬੰਦ ਹੋ ਚੁੱਕੀਆਂ ਨੇ।
ਦੇਖੋ ਭਾਈ ਸਾਹਿਬ, ਅਗਰ ਤੁਸੀਂ ਥੋੜ੍ਹਾ ਜਿਹਾ ਸਟੈਟਿਸਟਿਕਸ ਦੇਖੋ ਤੇ ਅੰਮ੍ਰਿਤਸਰ ਦਾ ਜਿਹੜਾ ਪੈਸਾ ਆਇਆ ਸਮਾਰਟ ਸਿਟੀ ਲਈ ਦੋ ਹਜ਼ਾਰ ਕਰੋੜ ਦੇ ਕੋਲ ਆਇਆ, ਉਹ ਕਿੱਥੇ ਗਿਆ?
ਹੂੰ
ਇਹਦੀ ਤੇ ਇਨਕੁਆਇਰੀ ਹੋਣੀ ਚਾਹੀਦੀ ਆ।
ਮੈਂ ਉਹੀ ਚਾਹੁੰਦਾ ਕਿ ਤੁਸੀਂ ਇਨਕੁਆਇਰੀ ਦੇ ਵਾਸਤੇ ਮੰਗ ਰੱਖੋਗੇ ਵਾਲੀ?
ਬਿਲਕੁਲ, ਮੰਗ ਛੱਡ ਕੇ ਇਨਕੁਆਇਰੀ ਕਰਵਾਵਾਂਗੇ ਕੇਂਦਰੀ ਸਰਕਾਰ ਕੋਲੋਂ ਕਿ ਪੈਸਾ ਕਿੱਥੇ ਗਾਇਬ ਗਾਇਬ ਹੋਇਆ।
ਹੂੰ ਹੂੰ
ਇਹ ਅੰਮ੍ਰਿਤਸਰ ਤੁਹਾਨੂੰ ਸਮਾਰਟ ਸਿਟੀ ਲੱਗਦਾ ਜੀ? ਤੁਸੀਂ ਜਾ ਕੇ ਦੇਖ ਲਓ ਕਿ ਇਹ ਪੈਸਾ ਲੈ ਕੇ ਕੌਣ ਖਾ ਗਿਆ।
ਹੂੰ
ਤੇ ਤੁਸੀਂ ਆਪ ਲਾਈਟਾਂ ਦਾ ਦੱਸਿਆ, ਮੈਂ ਤੁਹਾਨੂੰ ਡੰਪ ਦੀ ਵੀ ਗੱਲ ਦੱਸੀ ਆ ਕਿ ਉੱਥੇ ਮਸ਼ੀਨਾਂ ਨੇ, ਮਸ਼ੀਨਾਂ ਚੱਲਦੀਆਂ ਨਹੀਂ।
ਬਿਲਕੁਲ ਹੂੰ ਹੂੰ ਹੂੰ
ਇਹ ਜਿਹੜਾ ਸਕੈਂਡਲ ਆ, ਅੰਮ੍ਰਿਤਸਰ ਦੀ ਸਫਾਈ, ਸਾਡੀ ਹੈਲਥ, ਸਾਡੇ ਬੱਚਿਆਂ ਦਾ ਭਵਿੱਖ,
ਹੂੰ ਬਿਲਕੁਲ ਲੋਕਾਂ ਦੀਆਂ ਮੁਸ਼ਕਲਾਂ ਹੀ ਇਸ ਤਰ੍ਹਾਂ ਦੀਆਂ ਨੇ ਛੋਟੀਆਂ ਛੋਟੀਆਂ, ਉਹ ਪਹਿਲਾਂ ਪੂਰੀਆਂ ਹੋਣ, ਉਸ ਤੋਂ ਬਾਅਦ ਉੱਪਰਲੇ ਮੁੱਦਿਆਂ ਦੀ ਗੱਲ ਕੀਤੀ ਜਾਵੇ, ਲੋਕ ਇਹੋ ਹੀ ਚਾਹੁੰਦੇ ਨੇ।
ਸੋ ਸੋ ਇਸ ਕਰਕੇ ਜਦੋਂ ਇਹ ਕਹਿੰਦੇ ਨੇ ਜੀ ਇਹ ਤਾਂ ਉੱਤੋਂ ਆਏ ਨੇ, ਲੇਕਿਨ ਮੈਂ ਗੱਲ ਤੇ ਲੋਕਾਂ ਦੀ ਕਰ ਰਿਹਾ ਨਾ ਤੇ ਪ੍ਰੈਕਟੀਕਲ ਗੱਲ ਕਰ ਰਿਹਾ। ਹਰ ਇੱਕ ਗੱਲ ਦਾ ਤਿੰਨ ਤਿੰਨ ਸੋਲਿਊਸ਼ਨ ਘੱਟ ਤੋਂ ਘੱਟ ਮੈਂ ਦਿੰਦਾ।
ਹੂੰ ਹੂੰ
ਇਹਨਾਂ ਨੂੰ ਕਹਿੰਦਾ ਤੁਸੀਂ ਹੋਰ ਐਡ ਕਰ ਦਿਓ ਤੇ ਵੱਡੀਆਂ ਚੀਜ਼ਾਂ ਤਾਂ ਕਰਵਾਵਾਂਗੇ, ਬਿਲਕੁਲ ਕਰਵਾਵਾਂਗੇ।
ਜੀ
ਮੈਂ ਤੁਹਾਨੂੰ ਇੱਕ ਉਦਾਹਰਣ ਦਿੰਦਾ ਕਿ ਸਾਡੇ ਇੱਥੇ ਕਹਿੰਦੇ ਮੈਟਰੋ ਨਹੀਂ ਬਣ ਸਕਦੀ, ਸਕਾਈ ਟ੍ਰੇਨ ਤਾਂ ਬਣ ਸਕਦੀ ਹੈ।
ਹੂੰ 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 ਜੀ ਹੂੰ
ਅਗਰ ਆਪਾਂ ਅਗਰ ਆਪਾਂ ਰੇਲਵੇ ਸਟੇਸ਼ਨ ਤੋਂ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਆਪਣਾ ਸ਼ਹੀਦਾਂ ਵਾਲਾ, ਵਾਪਸ ਸਟੇਸ਼ਨ ਤੇ ਏਅਰਪੋਰਟ ਦੀ ਸਕਾਈ ਟ੍ਰੇਨ ਬਣਾ ਦਈਏ ਤੇ ਉਹਦਾ ਫਾਇਦਾ ਕਿਹਨੂੰ ਹੋਊਗਾ?
ਬਿਲਕੁਲ। ਹੂੰ ਹੂੰ
ਐਨਵਾਇਰਮੈਂਟਲ ਤਾਂ ਹੋਊਗਾ ਹੋਊਗਾ।
ਬਿਲਕੁਲ।
ਤੁਸੀਂ ਦੇਖੋ ਹਾਲਗੇਟ ਦੀ ਕੰਜੈਸ਼ਨ ਤੇ ਜਿਹੜਾ ਸਾਡਾ ਬਾਹਰੋਂ ਟੂਰਿਸਟ ਆਉਂਦਾ ਆ, ਕਿੰਨੇ ਆਰਾਮ ਨਾਲ ਜਾ ਸਕਦਾ।
ਹੂੰ
ਮੈਂ ਤਾਂ ਤੁਹਾਨੂੰ ਇੱਕ ਹੀ ਆਈਡੀਆ ਦਿੱਤਾ, ਇਹੋ ਜਿਹੇ ਕਈ ਹੋਰ ਮੈਂ ਆਈਡੀਆ ਦੇ ਸਕਦਾ। ਇਹ ਹੁਣ ਟਾਈਮ ਆ ਗਿਆ ਲੋਕਾਂ ਨੂੰ ਕਿ ਕੰਕਰੀਟ ਪ੍ਰਪੋਜ਼ਲਸ ਕਰਨ।
ਹੂੰ ਜੀ।
ਇਹ ਨਹੀਂ ਕਿ ਇੱਧਰ ਉੱਧਰ ਦੀਆਂ ਚੋਰੀਆਂ ਕਰਕੇ ਜੀ ਮੈਂ ਚਲਵਾਤਾ, ਮੈਂ ਆਹ ਕੰਮ ਕਰਵਾਤਾ। ਇਹ ਤੇ
ਅੰਮ੍ਰਿਤਸਰ ਦੀਆਂ ਸੜਕਾਂ ਬੜੀਆਂ ਚੌੜੀਆਂ ਸੀ, ਉਹ ਸੜਕਾਂ ਦੇ ਵਿੱਚੋਂ ਸੜਕ ਕੱਢ ਦਿੱਤੀ ਸੀ B R T S project ਵਾਸਤੇ ਹੈ। ਉਹ ਬੱਸਾਂ ਵੀ ਕੰਡਮ ਪਈਆਂ ਨੇ, ਸਿਟੀ ਬੱਸਾਂ ਵੀ ਕੰਡਮ ਪਈਆਂ, ਯਾਨੀ ਕਿ ਸੈਂਕੜੋ ਬੱਸਾਂ ਕੰਡਮ ਪਈਆਂ ਨੇ। ਲੱਗਦਾ ਕਿ ਇਹ ਲੋਕਾਂ ਵਾਸਤੇ ਇੱਕ ਖਾਸ ਉਪਰਾਲਾ ਜ਼ਰੂਰ ਕੀਤਾ ਸੀ, ਪਰ ਅੱਜ ਲੋਕ ਪਰੇਸ਼ਾਨ ਨੇ, ਸੜਕਾਂ ਛੋਟੀਆਂ ਹੋ ਗਈਆਂ ਨੇ, ਵਿੱਚੋਂ ਕਿਸੇ ਨੂੰ ਨਿਕਲਣ ਨਹੀਂ ਦਿੱਤਾ ਜਾਂਦਾ, ਇੱਕ ਲੋਕਾਂ ਨੂੰ ਵੱਡੀ ਪਰੇਸ਼ਾਨੀ ਦੇ ਦਿੱਤੀ ਗਈ।
ਬਿਲਕੁਲ ਪਰੇਸ਼ਾਨੀ ਹੈ ਔਰ ਇਹ ਤਾਂ ਸਕੈਂਡਲ ਹੈ, ਕਿਉਂਕਿ ਉਹ ਜਿਹੜੀਆਂ ਬੱਸਾਂ ਉੱਥੇ ਖੜੀਆਂ ਤੁਸੀਂ ਦੇਖ ਸਕਦੇ ਹੋ, ਉਹਨਾਂ ਦਾ ਕੋਈ ਇਸਤੇਮਾਲ ਨਹੀਂ ਕੀਤਾ ਤੇ ਵਿਚਾਰੇ ਜਿਹੜੇ ਗਰੀਬ ਤਬਕਾ ਆ, ਜਿਹੜੀ ਬੱਸ 'ਚ ਆਉਂਦਾ ਆ, ਉੱਥੋਂ ਇੱਥੇ ਆਉਣਾ, ਕੋਈ ਟ੍ਰਾਂਜ਼ਿਟ ਬੱਸ ਨਹੀਂ ਮਿਲਦੀ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਹਾਂਜੀ, ਉਹਨੂੰ ਕਿੰਨੇ ਜ਼ਿਆਦਾ ਪੈਸੇ ਦੇਣੇ ਪੈਂਦੇ ਜਾਂ ਉਹ ਆ ਨਹੀਂ ਸਕਦਾ। ਹਾਂਜੀ, ਤੇ ਇਹ ਜਿਹੜੀ ਚੀਜ਼ ਹੈ, ਇਹ ਜਿਹੜਾ ਸਕੈਂਡਲ ਹੈ, ਇਹਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ।
ਹੂੰ ਹੂੰ
ਉਹਦੇ ਦੇ ਉੱਤੇ ਮੈਨੂੰ ਇਹ ਪਤਾ ਆ ਕਿ ਅਸੀਂ ਈ ਬੱਸਿਸ ਦਾ ਅਮਰੀਕਾ ਤੇ ਇੰਡੀਆ ਦਾ ਅਗਰੀਮੈਂਟ ਹੋਇਆ ਸੀਗਾ ਤੇ ਕਈ ਹਜ਼ਾਰਾਂ ਈ ਬੱਸਿਸ ਆ ਰਹੀਆਂ, ਉਹਨਾਂ 'ਚੋਂ ਮੈਂ ਸੁਣਿਆ ਦੋ ਸੌ ਅੰਮ੍ਰਿਤਸਰ ਵੀ ਆ ਰਹੀਆਂ।
ਜੀ।
ਇਹ ਪਹਿਲਾਂ ਬੱਸਾਂ ਤੇ ਯੂਜ਼ ਕਰ ਲੈਣ, ਫਿਰ ਈ ਬੱਸਾਂ ਵੀ ਐਂ ਹੀ ਚਲਾ ਦੇਣਗੇ।
ਹੂੰ
ਬਿਲਕੁਲ ਤੁਹਾਡੀ ਸਹੀ ਗੱਲ ਹੈ, ਇਹਦੀ ਅੱਛੀ ਔਰ ਸੂਝਵਾਨ ਲੋਕ ਜਿਹੜੇ ਆ, ਉਹਨਾਂ ਨੂੰ ਬਿਠਾ ਕੇ ਪੂਰੀ ਸਟੱਡੀ ਕਰਕੇ ਤੇ ਇਹਦੀ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਆ।
ਹੂੰ
ਇਹ ਲੋਕਾਂ ਦੇ ਪੈਸੇ ਖਾਣਾ ਇਹ ਠੀਕ ਗੱਲ ਨਹੀਂ।
ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਲੋ- ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਪਹਿਲਾਂ ਧਿਆਨ ਹੁੰਦਾ, ਪਰ ਉਸ ਤੋਂ ਬਾਅਦ ਕਹਿੰਦੇ ਕਿ ਕੋਈ ਗੱਲ ਨਹੀਂ, ਪੰਜਾਬ ਦਾ ਪੈਸਾ ਖਰਾਬ ਆ, ਸਾਡਾ ਕਿਹੜਾ, ਸਾਡਾ ਤੇ ਆ ਹੀ ਗਿਆ। ਇਹ ਜਿਹੜੇ ਪ੍ਰੋਜੈਕਟ ਨੇ ਜਿਹੜੇ ਕੰਡਮ ਹੋ ਗਏ, ਇਹ ਦੇਖ ਕੇ ਅਸੀਂ ਇਹ ਅੰਦਾਜ਼ਾ ਲਗਾ ਸਕਦੇ ਕਿ ਕਿਸੇ ਨੂੰ ਕਿਸੇ ਦੀ ਪਰਵਾਹ ਨਹੀਂ ਹੈ ਲੀਡਰਾਂ ਨੂੰ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਹੁਣ ਦੇਖੋ, ਇੱਕ ਇੱਥੇ ਲੀਡਰ ਸਾਹਿਬ ਨੇ ਜਿਹੜੇ ਮੰਤਰੀ ਸੀ, ਇਹ ਸ਼ਹਿਰ ਦੇ ਹੀ ਮੰਤਰੀ ਸੀਗੇ, ਹਾਂਜੀ, ਉਹ ਕਹਿੰਦੇ ਆ ਕਿ ਮੈਂ ਆਪਣੀ ਡਰੇਨ ਕਵਰ ਕਰਵਾਤੀ।
ਹੂੰ ਜੀ। ਹੂੰ ਹੂੰ
ਹੁਣ ਡਰੇਨ ਕਵਰ ਕਰਨਾ ਮੁਸ਼ਕਲ ਥੋੜ੍ਹਾ ਹੱਲ ਹੁੰਦੀ ਆ, ਕਿਉਂਕਿ ਗੈਸਾਂ ਫੇਰ ਵੀ ਬਣਦੀਆਂ, ਬਦਬੂ ਫੇਰ ਵੀ ਆਉਂਦੀ।
ਜੀ।
ਕੱਲ੍ਹ ਬਲਾਸਟ ਹੋਇਆ ਤਾਂ ਕਿੱਥੇ ਹੋਊ?
ਹੂੰ ਹੂੰ
ਤੇ ਉਹ ਤਾਂ ਸਭ ਨੂੰ ਹੀ ਪਤਾ ਆ ਉਹ ਸਕੈਂਡਲ ਕੀ ਆ।
ਬਿਲਕੁਲ।
ਆਪਣੀਆਂ ਟਾਈਲਾਂ ਵਗਾਤੀਆਂ ਹੈਂ।
ਹੂੰ
ਉਹ ਪੈਸਾ ਕਿਹਦਾ ਸੀ? ਜਾਪਾਨ ਦਾ ਪੈਸਾ ਸੀ, ਉਹਦੇ 'ਚ ਹਜ਼ਮ ਕਰ ਲਿਆ। ਤੁਹਾਨੂੰ ਹੈਰਾਨੀ ਹੋਏਗੀ ਕਿ ਹਰਿਆਣੇ ਨੇ ਦੋ ਮਹੀਨਾ ਪਹਿਲਾਂ ਜਾਪਾਨ ਨਾਲ ਇੱਕ ਐਗਰੀਮੈਂਟ ਕੀਤਾ ਆ, ਜਿਹਦੇ 'ਚ ਨੱਬੇ ਫੀਸਦੀ ਅਸਿਸਟੈਂਸ ਆ ਜਿਹੜੀ ਡਾਈਵਰਸੀਫਿਕੇਸ਼ਨ ਹਾਰਟੀਕਲਚਰ ਦੀ, ਮਤਲਬ ਜਿਹੜਾ ਫਰੂਟ ਤੇ ਵੈਜੀਟੇਬਲ ਹਰਿਆਣੇ 'ਚ ਹੋਊਗਾ, ਨੱਬੇ ਪਰਸੈਂਟ ਜਾਪਾਨ ਸਪੋਰਟ ਕਰ ਰਿਹਾ।
ਹੂੰ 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 ਸੰਧੂ ਸਾਹਿਬ, ਅੰਮ੍ਰਿਤਸਰ ਦੇ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ? ਆਖਰੀ ਸਵਾਲ, ਕਿ ਲੋਕ ਸੋਚਦੇ ਪਏ ਨੇ ਕਿ ਇੱਕ ਨਵੀਂ ਸੋਚ ਲੈ ਕੇ ਤੁਸੀਂ ਆਏ ਹੋ, ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਕੋਈ?
ਦੇਖੋ ਮੇਰੇ ਅੰਮ੍ਰਿਤਸਰ ਦੇ ਭਰਾ ਤੇ ਭੈਣ, ਐਤਕਾਂ ਇੱਕ ਜੂਨ ਨੂੰ ਬਿਲਕੁਲ ਆਪਣੀਆਂ ਅੱਖਾਂ ਖੋਲ੍ਹ ਕੇ ਸੋਚ ਕੇ ਵੋਟ ਪਾਇਓ, ਕਿਉਂਕਿ ਇੰਨੇ ਸਾਲ ਇੱਕ ਤਰ੍ਹਾਂ ਸਾਡੀ ਵੋਟ ਵੇਸਟ ਹੋ ਗਈ ਤੇ ਅਸੀਂ ਅੱਗੇ ਵੋਟ ਵੇਸਟ ਨਹੀਂ ਕਰਨੀ।
ਬਿਲਕੁਲ।
ਅੰਮ੍ਰਿਤਸਰ ਦੀ ਡਿਵੈਲਪਮੈਂਟ, ਅੰਮ੍ਰਿਤਸਰ ਦੀ ਪ੍ਰਗਤੀ, ਉਹ ਸਭ ਤੋਂ ਜ਼ਰੂਰੀ ਲਕਸ਼ ਹੈ। ਉਹਦੇ ਵੱਲ ਦੇਖ ਕੇ ਉੱਤੇ ਮੋਦੀ ਸਾਹਿਬ ਦੀ ਸਰਕਾਰ ਆਉਣੀ ਆ ਤੇ ਐਤਕਾਂ ਅਸੀਂ ਉਹ ਗਲਤੀ ਨਾ ਕਰੀਏ ਜਿਹੜੀ ਪਹਿਲੇ ਕੀਤੀ ਆ। ਤੇ ਮੈਂ ਤੇ ਅੰਮ੍ਰਿਤਸਰ ਦਾ ਬੱਚਾ ਆ, ਇੱਥੇ ਹੀ ਰਹਿਣਾ ਆ, ਤੇ ਇਸ ਕਰਕੇ ਐਤਕਾਂ ਯਾਦ ਨਾਲ ਕਮਲ ਦੇ ਫੁੱਲ ਨੂੰ ਵੋਟ ਪਾਇਓ ਤੇ ਆਪਾਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਇਕੱਠੇ ਕੰਮ ਕਰੀਏ।
ਹੂੰ ਹੂੰ ਸੋ ਧੰਨਵਾਦ ਸੰਧੂ ਸਾਹਿਬ। ਤਾਂ ਖਾਸ ਚਰਚਾ ਕੀਤੀ ਹੈ ਅੰਮ੍ਰਿਤਸਰ ਦੇ ਵਾਸਤੇ, ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਹੈ ਕੀਤੀ ਹੈ ਕਿ ਬੜੇ ਸੋਚ ਸਮਝ ਕੇ ਕਦਮ ਚੁੱਕਿਓ। ਤੁਹਾਡਾ ਇੱਕ ਗਲਤ ਕਦਮ ਅੰਮ੍ਰਿਤਸਰ ਨੂੰ ਗਲਤ ਪਾਸੇ ਲੈ ਕੇ ਜਾ ਸਕਦਾ, ਤਾਂ ਇੱਕ ਚੰਗਾ ਕਦਮ, ਸੋਚ ਸਮਝ ਕੇ ਜਿਹੜਾ ਚੁੱਕਿਆ ਗਿਆ ਕਦਮ ਹੈ, ਉਹ ਅੰਮ੍ਰਿਤਸਰ ਦੀ ਤਰੱਕੀ ਵੱਲ ਨੂੰ ਜਾਏਗਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।